ਸਤਿ ਸ਼੍ਰੀ ਅਕਾਲ। ਲੰਮਾ ਪੈਂਡਾ ਜ਼ਿੰਦਗੀ ਦਾ, ਲੰਮਾ ਪੈਂਡਾ ਜ਼ਿੰਦਗੀ ਦਾ, ਚੱਲਦਿਆਂ ਚੱਲਦਿਆਂ ਸੈਂਕੜੇ ਹਜ਼ਾਰਾਂ ਮੁਸੀਬਤਾਂ ਨੇ ਆਉਂਦੀਆਂ, ਪਰ ਇਹ ਮੁਸੀਬਤਾਂ ਹੀ ਜ਼ਿੰਦਗੀ ਦਾ ਅਸਲ ਪਾਠ ਵੀ ਪੜ੍ਹਾਉਂਦੀਆਂ। ਤੁਰੋ ਹੌਸਲੇ ਦੇ ਨਾਲ, ਰੱਖੋ ਆਸੇ-ਪਾਸੇ ਦਾ ਖਿਆਲ। ਤੁਰੋ ਹੌਸਲੇ ਦੇ ਨਾਲ, ਰੱਖੋ ਆਪਣਾ ਖਿਆਲ। ਆਖਰ ਇਹ ਵੀ ਉੱਡ ਫੁੱਡ ਜਾਣਾ ਜੋ ਬੱਦਲ ਕਰੋਨਾ ਵਾਲਾ ਛਾ ਗਿਆ। ਪਰ ਭੁੱਲਿਓ ਨਾ, ਭੁੱਲਿਓ ਨਾ, ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਸਾਦੇ ਢੰਗ ਨਾਲ ਜਿਉਣਾ ਕਿੰਜ ਸਾਨੂੰ ਇਹ ਵਿਖਾ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਜੋ ਮਹਿੰਗੇ ਸੀ ਰਿਵਾਜ ਸਾਡੇ, ਜੋ ਮਹਿੰਗੇ ਸੀ ਰਿਵਾਜ, ਬੜੇ ਮਹਿੰਗੇ ਹੀ ਦਿਖਾਵੇ ਸੀ। ਚਾਰ ਦੀਵਾਰੀਆਂ 'ਚ ਬੰਦ ਹੋਏ ਸਾਰੇ ਜੋ ਝੂਠੇ ਸਾਡੇ ਦਾਅਵੇ ਸੀ। ਕਹਿੰਦੇ, ਖੁਸ਼ੀ ਹੋਵੇ ਗਮੀ ਹੋਵੇ, ਖੁਸ਼ੀ ਹੋਵੇ ਗਮੀ ਹੋਵੇ, ਨਹੀਂਓਂ ਇਕੱਠ ਵੱਡਾ ਕਰਨਾ। ਠੀਕ ਹੀ ਤਾਂ ਕਹਿੰਦੇ, ਐਵੇਂ ਲੋਕਾਚਾਰੀ ਪਿੱਛੇ ਕਾਹਤੋਂ ਝੁੱਗਾ ਚੌੜ ਕਰਨਾ। ਚਿਰਾਂ ਤੋਂ ਸੀ ਬੁੱਤ, ਚਿਰਾਂ ਤੋਂ ਸੀ ਬੁੱਤ, ਅੱਜ ਸਾਨੂੰ ਇਹ ਹਿਲਾ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਸਾਦੇ ਢੰਗ ਨਾਲ ਜਿਉਣਾ ਫੇਰ ਸਾਨੂੰ ਆ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਫੋਕੀਆਂ ਇਹ ਟੌਰਾਂ, ਫੋਕੀਆਂ ਇਹ ਟੌਰਾਂ ਸਾਡੇ ਕੰਮ ਨਹੀਂਓਂ ਆਉਣੀਆਂ। ਫੋਕੀਆਂ ਇਹ ਟੌਰਾਂ ਸਾਡੇ ਕੰਮ ਨਹੀਂਓਂ ਆਉਣੀਆਂ, ਖਾਧੀਆਂ ਖੁਰਾਕਾਂ ਨੇ ਹੀ ਜਿੰਦ ਇਹ ਬਚਾਉਣੀ ਆ। ਸਿਹਤ ਹੀ ਵੱਡਾ ਧਨ ਹੁੰਦਾ, ਸਮਝ ਸਭਾਂ ਆ ਗਿਆ। ਛੁੱਟ ਗਿਆ ਖਹਿੜਾ ਡੇਰਿਆਂ ਤੋਂ, ਬਹੁਤੇ ਭਰਮ ਭੁਲਾ ਗਿਆ। ਉਹ ਕਿਵੇਂ? ਜੋ ਬਣਦੇ ਸੀ ਵਿਚੋਲੇ ਰੱਬ ਦੇ, ਕਹਾਉਂਦੇ ਸੀ ਵਿਚੋਲੇ, ਸਾਰੇ ਬਾਬੇ ਖੂੰਜੇ ਲਾ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਸਾਦੇ ਢੰਗ ਨਾਲ ਜਿਉਣਾ ਫੇਰ ਸਾਨੂੰ ਆ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਬੇਈਮਾਨ ਕੁਝ ਐਸੇ, ਬੇਈਮਾਨ ਕੁਝ ਐਸੇ, ਫਾਇਦਾ ਮਜਬੂਰੀ ਦਾ ਉਠਾਉਂਦੇ ਨੇ। ਰਾਜਨੀਤੀਵਾਨ ਕਿਹੜਾ ਘੱਟ, ਦੁਕਾਨ ਝੂਠ ਦੀ ਚਲਾਉਂਦੇ ਨੇ। ਜੋ ਹੁੰਦੇ ਸੱਚੇ ਯੋਧੇ, ਜੋ ਹੁੰਦੇ ਸੱਚੇ ਯੋਧੇ, ਔਕੜਾਂ ਮੁਸੀਬਤਾਂ 'ਚ ਹਮੇਸ਼ਾ ਅੱਗੇ ਆਉਂਦੇ ਨੇ। ਭਾਵੇਂ ਬਾਂਹ ਕਟਵਾਈ, ਕਈਆਂ ਜਾਨ ਵੀ ਗਵਾਈ, ਭਾਵੇਂ ਬਾਂਹ ਕਟਵਾਈ, ਕਈਆਂ ਜਾਨ ਵੀ ਗਵਾਈ, ਰਹੇ ਫਰਜ਼ ਨਿਭਾਉਂਦੇ ਨੇ। ਕੌਣ ਨਕਲੀ ਹੈ ਇੱਥੇ, ਕੌਣ ਨਕਲੀ ਹੈ ਇੱਥੇ, ਕੌਣ ਅਸਲੀ ਹੈ ਹੀਰੋ, ਪਰਤੱਖ ਨਜ਼ਰ ਸਾਨੂੰ ਆ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਕੁਦਰਤ ਦੇ ਨਾਲ ਹੋਈਆਂ ਕੀ ਕੀ ਵਧੀਕੀਆਂ, ਕੁਦਰਤ ਦੇ ਨਾਲ ਹੋਈਆਂ ਕੀ ਕੀ ਵਧੀਕੀਆਂ, ਸਮਝ ਨਹੀਂ ਆਈਆਂ ਹੁਣ ਸਾਨੂੰ ਉਹ ਬਾਰੀਕੀਆਂ। ਜੋ ਗਲਤੀ ਸੁਧਾਰੇ ਚੰਗਾ ਇਨਸਾਨ ਹੈ ਕਹਾਂਵਦਾ, ਬਾਰ-ਬਾਰ ਦੁਹਰਾਵੇ ਉਹ ਸ਼ੈਤਾਨ ਅਖਵਾਂਵਦਾ। ਅੱਗੇ ਤੁਸੀਂ ਜਾਣੋ, ਅੱਗੇ ਤੁਸੀਂ ਜਾਣੋ, ਸੁਖਵੀਰ ਸੱਚ ਹੈ ਸੁਣਾ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਸਾਦੇ ਢੰਗ ਨਾਲ ਜਿਉਣਾ ਕਿੰਜ ਸਾਨੂੰ ਇਹ ਵਿਖਾ ਗਿਆ। ਭੁੱਲਿਓ ਸਬਕ ਨਾ ਜੋ ਸਮਾਂ ਹੈ ਸਿਖਾ ਗਿਆ। ਧੰਨਵਾਦ।